ਕੁੰਮਰ ਜੀ ਪੁਲਿਸ ਦੇ ਵਿੱਚ ਰਹੇ ਆ ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਕਿਉਂਦਾ ਮੰਨ ਜੋਗੇ ਸਪੀਕਰ ਸਾਹਿਬ ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ ਹਰ ਚੀਜ਼ ਨੂੰ ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕਟ ਖੁੱਲੇ ਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਤੁਸੀਂ ਇੱਕ ਦਿਨ ਰੱਖ ਲਓ ਤੁਹਾਡੇ ਕੋਲ ਬਹੁਤ ਪਾਵਰ ਐ ਜਿਹੜੀ ਕੁਰਸੀ ਹੈ ਨਾ ਸਰ ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ ਤੈਨੂੰ ਵੀ ਪੂਰਾ ਮੌਕਾ ਦੋ ਤੁਸੀਂ ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ ਇੱਕ ਅੰਮ੍ਰਿਤਸਰ ਦਾ ਸਿਵਰੇਜ ਗਾਰਬੇਜ ਲਿਫਟਿੰਗ ਦਾ ਹੈ ਤੁਹਾਨੂੰ ਮੌਕੇ ਮਿਲੇਗਾ ਹਾਂ ਤਾਂ ਤੁਸੀਂ ਮੈਨੂੰ ਦੇ ਦੇਣਾ ਕਿਸਾਨੀ ਦਾ ਵੀ ਹੈ ਬਰਗਾੜੀ ਦਾ ਵੀ ਹੈ ਠੀਕ ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੂਲ 25 ਸਾਲ ਤੋਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ ਔਰ ਨੌਕਰੀ ਵੀ ਛੱਡ ਦਿੱਤੀ 9 ਸਾਲ ਮੇਰੀ ਨੌਕਰੀ ਬਕਾਇਆ ਸੀਗੀ ਉਹ ਤੁਹਾਨੂੰ ਪਤਾ ਹੈ ਕਿ ਕਿਹਨਾ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ ਤੇ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾ ਆ ਜਾਏਗਾ ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ ਬਹੁਤ ਪਾਵਰ ਹੈ ਤੁਹਾਡੇ ਉਸ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ ਪੁਇਤਰ ਸਦਨ ਦੇ ਵਿੱਚ ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ ਹਰ ਤਰੀਕੇ ਦੀ ਜੋ ਬਿਮਾਰੀ ਹੈ ਨੂੰ ਸੋਸਾਇਟੀ ਦੇ ਵਿੱਚ ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ ਕੁਮਰ ਜੀ ਪੁਲਿਸ ਦੇ ਵਿੱਚ ਰਹੇ ਆ ਇਹਨਾਂ ਤੋਂ ਮੈਂ ਇੱਕ ਸਲਾਹ ਲੈਣੀ ਕਿਉਂਦਾ कुंवर जी के एक एफ आई आर दर्ज हुई थी पुलिस स्टेशन सिटी कोटपुरा एफ आई आर नंबर एक सौ अस्सी यह हुई है जी प्रवेंशन ऑफ करप्शन एक्ट 1988 अमेंडमेंट एक्ट 2018 सेक्शन अठारह सैक्शन सैवन सैवन हुई है अगेंस्ट एएसआई आई बोहड़ सिंह ਔਰ ਇਹਦੇ ਵਿੱਚ ਉਹਨਾਂ ਤੇ ਇਲਜ਼ਾਮ ਹੀ ਲੱਗਿਆ ਵੀ ਉਹਨਾਂ ਨੇ ਬੈਂਕ ਦੇ ਵਿੱਚ ਬੈਂਕ ਦੇ ਰਾਈਨ ਇੱਕ ਕੈਟੇਗੋਰਾਇਜ਼ਡ ਗੈਂਗਸਟਰ ਕੋਲੋਂ ਪੈਸੇ ਲਏ ਔਰ ਉਸੇ ਬੰਦੇ ਦੇ ਜਿਹਨੇ ਬੰਦੇ ਤੋਂ ਪੈਸੇ ਲਏ ਉਹਦੇ ਬਿਆਨਾਂ ਤੇ ਐਫ ਆਈ ਆਰ ਦਰਜ ਹੋਈ। ਥਿਸ ਇਜ਼ ਔਨ ਰਿਕਾਰਡ। ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਮਤਲਬ ਜਿੱਥੇ ਮਤਲਬ ਜਿਹੜੇ ਬੰਦੇ ਨੇ ਕਿਰੇ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਮਤਲਬ ਜਿਹੜਾ ਪੁਲਿਸ ਆਫੀਸਰ ਬਲ ਇੰਨਾ ਹੱਕ ਦਵੰਗ ਹੋ ਜੇ ਕਿ ਉਹ ਕੋਈ ਪਰਵਾਹ ਹੀ ਨਹੀਂ ਬਹਾਪਾ ਥਰੂ ਬੈਂਕ ਹੀ ਲੈ ਲਈਏ ਇਹਦੇ ਇਹਨਾਂ ਵਾਸਤੇ ਕੀ ਸਜ਼ਾ ਹੁੰਦੀ ਹੈ ਕੀ ਸਜ਼ਾ ਹੋ ਸਕਦੀ ਹੈ ਕੀ ਕਮੇਡੀ ਤੁਸੀਂ ਜੇ ਇੱਥੇ ਚੱਲਣਾ ਪਊਗਾ ਮਾਨਜੋਗ ਸਪੀਕਰ ਸਾਹਿਬ ਮੈਂ ਤਾਂ تیاری ਕੁਝ ਸੇ ਹੋਰ ਟੌਪਿਕ ਤੇ ਕਰਕੇ ਆਇਆ ਸੀ ਤੈ ਤੁਸੀ ਸਾਰੀ ਉਮਰ ਹੀ ਕੀਤਾ ਜੀ ਕੰਮ ਤੁਸੀਂ ਸੀਗਾ ਤੁਸੀਂ ਸਾਰੀ ਉਮਰ ਸਾਰੀ ਉਮਰ ਇਹ ਕੰਮ ਆਪ ਜੀ ਵੱਲੋਂ ਜੋ ਸਜਾਦੀ ਗੱਲ ਕੀਤੀ ਗਈ ਹੈ ਕ腐ਪਸ਼ਨ ਦੀ ਦੇਖੋ ਇਸ ਤਰ੍ਹਾਂ ਦੇ ਬਹੁਤ ਸਾਰੇ ਮਗਰਮਚ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੋਰ ਡਿਪਾਰਟਮੈਂਟਸ ਦੇ ਵਿੱਚ ਵੀ ਬੈਠੇ ਹੋਏ ਨੇ ਔਰ ਉਹ ਖੁੱਲਮ ਖੁੱਲਾ ਚੈਲੰਜ ਕਰ ਦਿੰਨੇ ਸਿਸਟਮ ਦੇਖੋ ਬਿਲਕੁਲ ਕਲੀਅਰ ਹੈ ਜੇਕਰ ਅਸੀਂ ਇੱਕ ਟ੍ਰਾਂਸਫਰ ਪਾਲਿਸੀ ਬਣਾ ਲੈਨੇ ਹਾਂ ਪੰਜਾਬ ਦੇ ਵਿੱਚ 23 ਜ਼ਿਲ੍ਹੇ ਨੇ ਜੇਕਰ 1.5 1.5 ਸਾਲ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਆਏ ਨਾ ਫਿਰ ਵੀ ਦੇਖੋ ਇੱਕ ਪੁਲਿਸ ਅਫਸਰ ਦਾ ਜਾਂ ਕਿਸੇ ਹੋਰ ਮਾਹਕਮੇ ਦੇ ਅਫਸਰ ਦਾ ਟਿਨਿਓਰ ਪੂਰਾ ਹੋ ਜਾਂਦਾ ਹੈ ਲਿੰਕ ਤੋੜਨਾ ਜ਼ਿਆਦਾ ਜ਼ਰੂਰੀ ਸਜ਼ਾ ਤਾਂ ਹੁੰਦੀ ਨਹੀਂ ਇਹਨਾਂ ਨੂੰ ਪਤਾ ਹੀ ਹੈ ਬਿਯੋਂਡ ਰੀਜ਼ਨੇਬਲ ਡਾਊਟ ਪ੍ਰੂਫ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ ਐਲੀਗੇਸ਼ਨ ਲੱਗ ਜਾਂਦਾ ਹੈ ਸਭ ਕੁਝ ਹੋ ਜਾਂਦਾ ਹੈ 8-10 ਸਾਲ ਤੱਕ ਮੁਕੱਦਮਾ ਚੱਲਦਾ ਹੈ ਐਸ ਕਰਕੇ ਸਜ਼ਾ ਨਹੀਂ ਹੁੰਦੀ ਲੇਕਿਨ ਜੇਕਰ ਇਹਨਾਂ ਨੂੰ ਤਬਦੀਲ ਕਰ ਦਿੱਤਾ ਜਾਵੇ ਕਿਹਾ ਅਜੇ ਫਰੀਦਕੋਟ ਕੋਟਕਪੂਰਾ ਦੇ ਵਿੱਚ ਨੇ 2 ਸਾਲ ਬਾਅਦ ਇਹਨਾਂ ਨੂੰ ਪਠਾਨਕੋਟ ਭੇਜ ਦੋ ਹੋਰ 2 ਸਾਲ ਬਾਅਦ ਲੁਧਿਆਣਾ ਭੇਜ ਦੋ 2 ਸਾਲ ਬਾਅਦ ਫਿਰ ਪਟਿੰਡਾ ਭੇਜ ਦੋ ਸਾਰਿਆਂ ਦੀ ਤਬਦੀਲੀ ਕਰ ਦੋ ਨੈਕਸਸ ਟੁੱਟ ਜਾਂਦਾ ਕਿਉਂਕਿ ਸਰ ਦੇਖੋ ਅੱਜ ਮੈਂ ਸਪਸ਼ਟ ਤੁਹਾਨੂੰ ਕਹ ਰਿਹਾ ਹਾਂ ਅਸੀਂ ਗੱਲ ਕਰਦੇ ਹਾਂ ਸਰਕਾਰਾਂ ਦੀ ਇੱਕ ਸਰਕਾਰ ਹੈ ਕੇਂਦਰ ਸਰਕਾਰ ਉਹ ਵੀ ਆਮ ਜਨਤਾਈ ਚੁਣ ਕੇ ਭੇਜਦੀ ਹੈ ਦੂਸਰੀ ਸਰਕਾਰ ਹੁੰਦੀ ਹੈ ਹਰ ਇੱਕ ਸਟੇਟ ਦੀ ਰਾਜ ਸਰਕਾਰ ਤੀਸਰੀ ਸਰਕਾਰ ਹੁੰਦੀ ਹੈ ਲੋਕਲ ਗਵਰਨਮੈਂਟ ਲੇਕਿਨ ਸਿਸਟਮ ਨੂੰ ਚਲਾਉਣ ਦਾ ਕੌਣ ਹੈ ਮੈਂ ਦਾਅਵੇ ਦੇ ਨਾਲ ਕਹਿੰਦਾ ਹਾਂ ਇਸ ਸਦਨ ਦੇ ਵਿੱਚ 2006 ਤੋਂ ਲਗਾਤਾਰ ਮੈਂ ਕਿਸੇ ਨਾ ਕਿਸੇ ਗੈਲਰੀ ਦੇ ਵਿੱਚ ਬੈਠਦੇ ਆ ਰਿਹਾ ਹਾਂ ਜਿਸ ਤਰ੍ਹਾਂ ਅਫੀਸਰ ਗੈਲਰੀ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਬੈਠਦਾ ਆ ਰਿਹਾ ਹਾਂ मानजो के स्पीकर साहब सरकार चलाਉਣ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਮਾਫੀਆ ਦਾ ਹੁੰਦਾ ਹੈ। ਹਰ ਚੀਜ਼ ਨੂੰ ਹਰ ਸਿਸਟਮ ਨੂੰ ਕੰਟਰੋਲ ਮਾਫੀਆ ਕਰਦਾ। ਮੈਂ ਤਾਂ ਬੇਨਤੀ ਕਰਾਂਗਾ ਕਿ ਕਲੀਅਰ ਕਟ ਖੁੱਲੇ ਆਮ ਬੋਲਣ ਦਾ ਸਾਰਿਆਂ ਨੂੰ ਮੌਕਾ ਦਿੱਤਾ ਜਾਵੇ ਤੁਸੀਂ ਇੱਕ ਦਿਨ ਰੱਖ ਲਓ ਤੁਹਾਡੇ ਕੋਲ ਬਹੁਤ ਪਾਵਰ ਐ ਜਿਹੜੀ ਕੁਰਸੀ ਹੈ ਨਾ ਸਰ ਬਹੁਤ ਪਾਵਰ ਹੈ ਇਸ ਕੁਰਸੀ ਦੇ ਵਿੱਚ ਤੇ ਮੈਨੂੰ ਵੀ ਪੂਰਾ ਮੌਕਾ ਦੋ ਤੁਸੀਂ ਮੈਂ ਤਾਂ ਵੈਸੇ ਵੀ ਤਿੰਨ ਮੁੱਦਿਆਂ ਦੇ ਉੱਤੇ ਮੈਂ ਬੇਨਤੀ ਕੀਤੀ ਹੈ ਇੱਕ ਅੰਮ੍ਰਿਤਸਰ ਦਾ ਸਿਵਰੇਜ ਗਾਰਬੇਜ ਲਿਫਟਿੰਗ ਦਾ ਮੌਕੇ ਮਿਲੇਗਾ ਹਾਂ ਤਾਂ ਉਹ ਤੁਸੀਂ ਮੈਨੂੰ ਦੇ ਦੇਣਾ ਕਿਸਾਨੀ ਦਾ ਵੀ ਹੈ ਬਰਗਾੜੀ ਦਾ ਵੀ ਹੈ ਠੀਕ ਲੇਕਿਨ ਇਸ ਕਰਪਸ਼ਨ ਤੇ ਮਾਫੀਆ ਰੋਲ 25 ਸਾਲ ਤੋਂ ਮੈਨੂੰ ਵੀ ਹੋ ਗਿਆ ਸਰ ਇਸ ਸਿਸਟਮ ਨੂੰ ਵੇਖਦੇ ਹੋਏ ਔਰ ਨੌਕਰੀ ਵੀ ਛੱਡ ਦਿੱਤੀ 9 ਸਾਲ ਮੇਰੀ ਨੌਕਰੀ ਬਕਾਇਆ ਸੀਗੀ ਤੁਹਾਨੂੰ ਪਤਾ ਹੈ ਕਿ ਕਿੰਨਾ ਹਾਲਾਤਾਂ ਦੇ ਵਿੱਚ ਨੌਕਰੀ ਛੱਡਣੀ ਪਈ ਔਰ ਅਸੀਂ ਕੀ ਸੋਚ ਕੇ ਆਏ ਸੀਗੇ ਲੇਕਿਨ ਸਾਰੇ ਸਿਸਟਮ ਨੂੰ ਮਾਫੀਆ ਚਲਾਉਂਦਾ ਹੈ ਜੇਕਰ ਮਾਫੀਆ ਰੂਲ ਨੂੰ ਅਸੀਂ ਬ੍ਰੇਕ ਕਰਦੇ ਹਾਂ ਤਾਂ ਫਿਰ ਰਾਮ ਰਾਜ ਆ ਜਾਏਗਾ ਆ ਜਾਏਗਾ ਤਾਂ ਮਾਫੀਆ ਰੂਲ ਨੂੰ ਬ੍ਰੇਕ ਕਰੋ ਤੁਸੀਂ ਬਹੁਤ ਪਾਵਰ ਹੈ ਤੁਹਾਡੇ ਉਸ ਚੇਅਰ ਦੇ ਵਿੱਚ ਬਹੁਤ ਪਾਵਰ ਹੈ ਇਸ ਸਦਨ ਦੇ ਵਿੱਚ ਪਉਤਰ ਸਦਨ ਦੇ ਵਿੱਚ ਅਸੀਂ ਸਾਰੇ ਮਿਲ ਕੇ ਕਰਪਸ਼ਨ ਹੀ ਨਹੀਂ ਹਰ ਤਰੀਕੇ ਦੀ ਜੋ ਬਿਮਾਰੀ ਹੈ ਨੂੰ ਸੋਸਾਇਟੀ ਦੇ ਵਿੱਚ ਹਰ ਚੀਜ਼ ਨੂੰ ਦੂਰ ਕਰ ਸਕਦੇ ਹਾਂ ਥੈਂਕ ਯੂ ਵੈਰੀ ਮਚ ਥੈਂਕ ਯੂ ਬਾਜੋ ਸਾਹਿਬ ਤੁਹਾਡਾ ਕੀ ਇਹਦੇ ਬਾਰੇ ਥੀ ਵੈ ਇਸ ਤਰ੍ਹਾਂ ਦੀ ਇੱਕ ਮਿੰਟ ਆ ਤੁਸੀਂ ਵੀ ਬੁਲਿਚ ਰਹੇ ਹੋ ਆ ਜੀ ਬਰਗਰ ਸਿੰਘ ਅ ਸਰੀ ਇੱਕ ਕਿਉਂਕਿ ਚਲੋ ਖੁੱਲ ਕੇ ਗੱਲ ਹੋਣੀ ਲੱਗ ਪਈ ਪੁਲਿਸ ਦੇ ਵਿੱਚ ਜਿਹੜੀਆਂ ਬਲੈਕ ਸ਼ੀਪਸ ਐ ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ 2 ਜਾਂ 3 EMPLOYEES ਜਿਹੜੇ ਆ ਡਰਗ ਅਡਿਕਟ ਹੋ ਚੁੱਕੇ ਆ ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਕਿ ਇਹਨਾਂ ਦਾ ਡੋਪ ਟੈਸਟ ਕਰਵਾ ਲਓ ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਲ ਬੜਾ ਡਾਊਨ ਹੋ ਜੂ ਤਿੰਨ ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਐ ਲੇਕਿਨ ਜੇ 5 ਤੋਂ 7000 ਜਿਹੜੇ ਬਲੈਕ ਸ਼ੀਪਸ ਐ ਜਿਹੜੇ ਡਰੱਗ ਅਡਿਕਟ ਐ ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ ਮੈਂ ਇਹਨੂੰ ਦਾਅਵੇ ਨਾ ਕਹਿ ਸਕਦਾ ਕਿ ਆਪਾਂ ਇੰਦਾ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ ਸਰ ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ ਆਪਾਂ ਸਾਰੀ ਆਵੀ ਬੈਂਚ ਤੇ ਆਵੀ ਬੈਂਚ ਲੋਕਾਂ ਦੇ ਵਿੱਚ ਇਮੇਜ ਜਿਹੜਾ ਆ ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ ਜੇ ਆਪਣੇ ਤਾਂ ਹੀ ਕਿਸੇ ਨੂੰ ਕੰਮ ਨਾ ਨਾ ਹੋਵੇ ਆਪਾਂ ਨੂੰ ਕੋਈ ਚਾਹ ਨਾ ਭੜਾਵੇ रियलिटी ए आ सो ਇਸ ਕਰਕੇ ਆਪਾਂ ਥੋੜੇ ਜਿਹਾ ਖੜੀਏ ਤੁਹਾਡੀ ਕੁਰਸੀ ਦੇ ਵਿੱਚ ਤੁਸੀਂ ਤੁਸੀਂ ਦੱਸਦੇ ਨੇ ਇਹਨਾਂ ਨੂੰ ਬੋਲਣ ਤਾਂ ਦਿਓ ਸਾਨੂੰ ਬੋਲਣ ਦਿਓ ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ ਦਾ ਹਾਊਸ ਆ ਉਹਨਾਂ ਨੇ ਸਾਰਾ ਬੋਲਣਾ ਹੁੰਦਾ ਲੇਕਿਨ ਜੇ ਆਪਾਂ ਨਹੀਂ ਬੋਲਾਂਗੇ ਸਮਾਂ ਤਾਂ ਲੰਘ ਜਾਣਾ ਸਮਾਂ ਤਾਂ ਪਿਛਲਾ 75 76 77 ਸਾਲ ਵੀ ਲੰਘ ਹੈ ਤੇ ਆ ਵੀ 2 2.5 ਸਾਲ ਲੰਘ ਜਾਣੇ ਆ ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾ ਸਾਹਿਬ ਸੀਗੇ ਉਦੋਂ ਇਹੋ ਜਿਹਾ ਰੈਵਿਊਸ਼ਨ ਆਏ ਸੀ ਇਹਦਾਂ ਦੀਆਂ ਚੇਂਜੇਸ ਆਈਆਂ ਸੀ ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਆ ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ ਏਮਪਲੋਈ ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ ਮੈਂ ਕਿਹਾ ਕਿ ਤਾਂ ਵੀ ਸਾਰੀ ਪੁਲਿਸ ਮਾੜੀ ਹੋਊ ਸਾਰੀ ਤਾਂ ਮਾੜੀ ਨਹੀਂ ਹੈ ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਸ਼ਾਹ ਹੋਏਗਾ ਅਸੀਂ ਕੰਮ ਕਰੀਏ ਬਾਜਵਾ ਜੀ ਤੁਸੀਂ ਅਗਰ ਕੋਈ ਇਨਪੁਟ ਦੇਣੀ ਚਾਹੁੰਦੇ ਸਪੀਕਰ ਸਾਹਿਬ ਤੁਹਾਡੇ ਨਾਲੋਂ ਜ਼ਿਆਦਾ ਤਜਰਬੇਕਾਰ ਤੇ ਸਿਆਣੇ ਸਭ ਤੋਂ ਕੋਈ ਨਹੀਂ ਮੋਰ ਨਹੀਂ ਤੇ ਥੱਲੇ ਬੈਠੇ ਆ ਤੁਸੀਂ 30 ਫੁੱਟ ਸਾਡੇ ਤੋਂ ਉੱਤੇ ਬੈਠੇ ਤੁਸੀਂ ਬਿਠਾਇਆ ਜੀ ਤੁਹਾਡਾ ਬਰਡਸ 뷰 ਹੈ ਇਹਦੇ ਤੇ ਜਿੰਨਾ ਥੋੜਾ ਬੋਲੀਓ ਉਨਾ ਹੀ ਹੁਣ ਜਿਹੜੀ ਗੱਲ ਵਿਚਾਰੇ ਉਹ ਕਰਨਾ ਚਾਹਦੇ ਢਾਈਆਂ ਸਾਲਾਂ ਦੀ ਉਹਦਾ ਤੇ ਮੌਕਾ ਨਹੀਂ ਦਿੱਤਾ ਕਮਰ ਵਿੱਚੇ ਪ੍ਰਤਾਪ ਦਾਤਾ ਦੂਜੇ ਕੰਮ ਨੂੰ ਹੁਣ ਗੱਲ ਇਸ ਤਰ੍ਹਾਂ ਹੈ ਇੱਕ ਐਸਆਈ ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮਾ ਹੋਏ ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਹੀ ਸ਼ੁੱਡ ਹੈ ਬੀ ਇਮੀਡੀਏਟਲੀ ਡਿਸਮਿਸਡ ਪ੍ਰोसीडिंग ਸ਼ੁੱਡ ਹੈਵ ਸਟਾਰਟਡ ਅਗੇਂਸਟ ਹਿਮ ਤਾਂ ਮੈਂ ਇਹ ਸਮਝਦਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਹੁਕਮ ਜਾਰੀ ਕਰੋ ਕੋ ਕਰਵਾਓ ਕਾਰਵਾਈ ਤੇ ਨਾਲ ਹੀ ਇਦੇ ਨਾਲ-ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਵਿੰਟੂ ਕਰਵਾਉਂਦਾ ਉਸ ਅਫਸਰ ਨੂੰ ਤਾਂ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ ਇਹ ਕਐਸਆਈ ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ ਜਾਂ ਤੇ ਜਿਹੜੀ ਇਹ ਕਾਰਵਾਈ ਸ਼ੁੱਡ ਸਟਾਰਟ ਫਰਮ ਦੀ ਟੌਪ ਰਾਈਟ ਹੁਣ ਜੀ ਮਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ ਇਨਕਨਵੀਨੀਅੰਟ ਸਵਾਲ ਦਾ ਜਵਾਬ ਇਹਨਾਂ ਦਿੱਤਾ ਸ ਪਰਗਟ ਸੇ ਨਹੀਂ ਬਾਬੇ ਤੇ ਐਕਸ਼ਨ ਟਾਈਆਂ ਸਾਲਾਂ ਦਾ ਕਿਉਂ ਨਹੀਂ ਕੀਤਾ ਉਹ ਕੀਤਾ ਨਹੀਂ ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ ਅਗਲੇ ਹਫਤੇ 10 ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇਗੇ ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ ਜਾਂ ਤੇ ਬਿਲਕੁਲ ਪੂਰਾ ਟਾਈਮ ਦੋ ਸਾਰਿਆਂ ਨੂੰ 10-10 ਮਿੰਟ ਵੀ ਦੋ ਤੇ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ ਤਾਂ ਮੇਰੀ ਗੁਜ਼ਾਰਿਸ਼ ਇਹ ਨਹੀਂ ਹੈ ਐਸੇ ਗੱਲ ਕਰਨੀ ਮੈਂ ਰਿਕਵੈਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦੋਗੇ ਇੱਕ-ਇੱਕ ਅਫਸਰ ਇੱਕ-ਇੱਕ ਮਹਿਕਮਾ ਥ੍ਰੈਡ ਬਾਰੇ ਡਿਸਕਸ਼ਨ ਹੋਏਗੀ ਤੁਹਾਡੇ ਸਾਹਮਣੇ ਆ ਜਾਏਗਾ ਸਰ ਥੈਂਕ ਯੂ ਥੈਂਕ ਯੂ ਸਰ ਥੈਂਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਦੇਖਾਂਗੇ ਸਤਿਕਾਰਯੋਗ ਸਪੀਕਰ ਸਾਹਿਬ ਬਾਜਵਾ ਸਾਹਿਬ ਬੋਲੋ ਠੀਕ ਸਤਿਕਾਰਯੋਗ ਸਪੀਕਰ ਸਾਹਿਬ ਮੈਂ ਇੱਕ ਬੜੇ ਅਹਿਮ ਤੇ ਸੈਂਸਿਟਿਵ ਮੁੱਦੇ ਤੇ ਗੱਲ ਕਰਨ ਲੱਗਿਆ ਜਿਹਦੇ ਨਾਲ ਸਾਰਾ ਹਾਊਸ ਸਹਿਮਤ ਹੋਏਗਾ ਕਿ ਪੰਜਾਬ ਦੇ ਵਿੱਚ ਇੱਕ ਬੜਾ ਇਸ਼ੂ ਪੈਦਾ ਹੈ ਜਿਵੇਂ ਕਿਸਾਨ ਅੰਦੋਲਨ ਤੁਹਾਡੀ ਮਾਫਤ ਮੈਂ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਨੂੰ ਇਹ ਗੁਜਾਰਿਸ਼ ਕਰਾਂਗਾ ਜਿਵੇਂ ਸਾਡੇ ਭਰਾ ਨੇ ਸੁੱਚੇ ਮੂੰਹ ਵਾਲੀ ਗੱਲ ਕੀਤੀ ਬਾਜਵਾ ਸਾਹਿਬਰਾ ਸੁੱਚੇ ਮੂੰਹ ਤਨੇ ਅਸੀਂ ਗਏ ਹਾਂ ਅਸੀਂ ਤਾਂ ਹਰ ਰੋਜ਼ ਜਦੋਂ ਵੀ ਆਇਆ ਝੂਠਾ ਮੂੰਹ ਕਰਕੇ ਗਿਆ ਸਾਰਿਆਂ ਨੂੰ ਵਧੀਆ ਮੌਕਾ ਮਿਲਦਾ ਰਿਹਾ ਪਰ ਸਪੀਕਰ ਸਾਹਿਬ ਅੱਜ ਹਾਲਾਤ ਪੰਜਾਬ ਦੇ ਟਰਾਂਸਪੋਰਟਰਾਂ ਦੇ ਹਾਲਾਤ ਨੇ ਪੰਜਾਬ ਦੇ ਅੰਦਰ ਲੱਖਾਂ ਲੋਕ ਨੇ 90 ਹਜ਼ਾਰ ਦੇ ਕਰੀਬ ਟਰਾਂਸਪੋਰਟਰ ਹੈ ਜੀ ਜਿਹਦੇ ਵਿੱਚ ਸਿਰ ਵੱਡੇ ਟਰੱਕਾਂ ਦੀ ਗੱਲ ਕਰਦਾ 35000 ਬੱਸਾਂ ਵਾਲੇ 40000 ਹੋਣਗੇ 4 ਵੀਲਰ ਹੋਏਗਾ ਕੈਂਟਰ ਹੋਏਗਾ ਲੇਕਿਨ ਅੱਜ ਪੰਜਾਬ ਦੇ ਤੁਹਾਡੇ ਬੱਚੇ ਅਮਰੀਕਾ ਕੈਨੇਡਾ ਕਿਉਂ ਜਾ ਰਹੇ ਨੇ ਸਾਨੂੰ ਇਹਦੇ ਲਈ ਸਾਰੇ ਹਾਊਸ ਨੂੰ ਚਿੰਤਾ ਕਰਨੀ ਚਾਹੀਦੀ ਆ ਪੰਜਾਬ ਨੂੰ ਚਿੰਤਾ ਕਰਨੀ ਚਾਹੀਦੀ ਆ ਇੱਕ ਕਿਸਾਨ ਦਾ ਇੱਕ ਪੁੱਤ ਖੇਤੀ ਕਰਦਾ ਆ ਦੂਏ ਪੁੱਤ ਨੂੰ ਨੇ ਕਹਿਤਾ ਕਾਕਾ ਜਾ ਟਰੱਕ ਪਾਲ ਲੈ ਤੇ ਰੋਜ਼ਗਾਰ ਕਮਾ ਲੈ ਲੇਕਿਨ ਪੰਜਾਬ ਦੇ ਵਿੱਚ ਅੱਜ ਤੱਕ ਪਿਛਲੀ ਸਰਕਾਰ ਦੇ ਵਿੱਚ ਵੀ ਮੈਂ ਜ਼ਰੂਰ ਭਾਈ ਸਾਹਿਬ ਨੂੰ ਕਹਿਣਾ ਚਾਹਾਂਗਾ ਕੀ ਟਰਾਂਸਪੋਰਟਰਾਂ ਦੀ ਜਿਹੜੀ ਕਤਲ ਕਤਲ ਕੀਤਾ ਗਿਆ ਉਹਨਾਂ ਰੋਟੀ ਖਾਣੋਂ ਮਹਤਾਜ ਕੀਤਾ ਗਿਆ ਸਾਡੀ ਸਰਕਾਰ ਨੇ ਐਫਰਟਸ ਕੀਤੇ ਆ ਲੇਕਿਨ ਅਜੇ ਵੀ ਅਸੀਂ ਕਿਤੇ ਨਾ ਕਿਤੇ ਸਪੀਕਰ ਸਾਹਿਬ ਟਰਾਂਸਪੋਰਟ ਪਾਲਿਸੀ ਅਗਰ ਵਧੀਆ ਨਹੀਂ ਲੈ ਕੇ ਆਵਾਂਗੇ ਤਾਂ ਜਿੱਥੇ ਕਿਸਾਨਾਂ ਦੇ ਧਰਨੇ ਜਿੱਥੇ ਆ ਸਾਰਾ ਕੁਝ ਹੋ ਰਿਹਾ ਅੱਜ ਪੰਜਾਬ ਦਾ ਟਰਾਂਸਪੋਰਟਰ ਤੁਹਾਡੇ ਵੱਲ ਦੇਖ ਰਿਹਾ ਪੰਜਾਬ ਵੱਲ ਦੇਖ ਰਿਹਾ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਤੇ ਕੇਜਰੀਵਾਲ ਸਾਹਿਬ ਜਦੋਂ ਛੱਤ ਲਾਈਟਾਂ ਤੇ ਆਏ ਸੀ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਚੀ ਟ੍ਰਾਂਸਪੋਰਟ ਪਾਲਿਸੀ ਬਣਾਵਾਂਗੇ ਉਮੀਦ ਕਰਾਂਗਾ ਤੁਹਾਡੇ ਜਰੀਏ ਪੰਜਾਬ ਚ ਅੱਜ ਸਾਡੇ ਬੱਚੇ ਅਮਰੀਕਾ ਕੈਨੇਡਾ ਬਾਹਰ ਨਾ ਜਾਣ ਪਰ ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲੇ ਅੱਜ ਪੰਜਾਬ ਦਾ ਟ੍ਰਾਂਸਪੋਰਟਰ ਹਰ ਚੌਂਕ ਤੇ ਸਾਡੀ ਸਰਕਾਰ ਦੀ ਉਮੀਦ ਕਰਦਾ ਕਿਹੜੀ ਅਸੀਂ ਟ੍ਰਾਂਸਪੋਰਟਰੀ ਪਾਲਿਸੀ ਲੈ ਕੇ ਆ ਰਹੇ ਹਾਂ ਮੈਂ ਟ੍ਰਾਂਸਪੋਰਟ ਮੰਤਰੀ ਸਾਹਿਬ ਨਾਲ ਵੀ ਦੋ ਵਾਰ ਮੀਟਿੰਗ ਕੀਤੀ ਹੈ ਸਾਡੇ ਐਸਸੀ ਡਿਪਾਰਟਮੈਂਟ ਦੇ ਸਾਡੇ ਮੰਤਰੀ ਸਾਹਿਬ ਬੈਠੇ ਨੇ ਖੁਰਾਕ ਵਾਲ ਇਹਨਾਂ ਨੇ ਵੀ ਕੀਤੀ ਹੈ ਬਹੁਤ ਨੇੜੇ ਲੱਗ ਚੁੱਕਾ ਕੰਮ ਬਾ ਮਾੜੀ ਜੀ ਚੁੰਡੀ ਵੜਨ ਦੀ ਲੋੜ ਹੈ ਪੰਜਾਬ ਪੰਜਾਬ ਦਾ ਟਰਾਂਸਪੋਰਟ ਅਸੀਸਾ ਦੇਗਾ ਤੁਹਾਨੂੰ ਧੰਨਵਾਦ ਥੈਂਕ ਯੂ ਮੈਂ ਥੋੜੀ ਜੀ ਹਾਊਸ ਤੋਂ ਇਜਾਜ਼ਤ ਲੈਣੀ ਚਾਹਣਾ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼ ਜਿਹੜਾ ਜਦੋਂ ਬਾੜ ਖੇਤ ਨੂੰ ਖਾਣ ਲੱਗ ਪਏ ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ FIR ਨੰਬਰ 180 ਪੁਲਿਸ ਸਟੇਸ਼ਨ ਸਿਟੀ ਕੋਡ ਪੂਰਾ ਤੇ ਸਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ ਚ 311 ਦੀ ਕਾਰਵਾਈ ਉਹਦੇ ਚ ਕਰ ਸਕਦੇ ਆ ਨਹੀਂ ਕਰ ਸਕਦੇ ਉਹਦੇ ਦੀ ਉਹਦੀ ਪੂਰੀ ਕਾਰਵਾਈ ਲੈ ਕੇ ਆਉਣ ਔਰ ਇੱਕ ਗੱਲ ਉਹਦੇ ਚ ਹੋਰ ਉਹਨੂੰ মিডিਆ ਚ ਨਹੀਂ ਜਾਣ ਦਿੱਤਾ ਗਿਆ ਇਹ ਜਿਹੜੀ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ ਜਿਹੜੀ ਰਿਪੋਰਟ ਗਈ ਆ ਇਹ ਸੇ FIR ਨੂੰ মিডিਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ ਐਫ ਆਈ ਆਰ ਹੋਈ ਹੈ ਗੱਲ ਹੋਈ ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ ਚ ਵੀ ਕਿਹੜੀਆਂ ਕਾਲੀਆਂ ਭੇਡਾਂ ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ ਇੱਕ ਮਿੰਟ ਦੀ ਇੱਕ ਮੈਂ ਅੱਜ ਤੇ ਲੈ ਲੀਏ ਜੀ ਇਸ ਤੇ ਲੈ ਲੀਏ ਜੀ ਫਿਰ ਆਪਾਂ ਦੇਖ ਲਾਂਗੇ ਜੀ ਥੈਂਕ ਯੂ ਬਹੁਤ ਅੱਛਾ ਕਦਮ ਤੁਸੀਂ ਉਠਾ ਰਹੇ ਹੋ ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ ਪਰ ਲਾਰੈਂਸ ਬਿਸ਼ਰੋਈ ਨੂੰ ਵੀ ਵੇਚੀ ਰੱਖੀ ਉਹ ਅਸਫਸਰ ਦੀ ਕਾਰਵਾਈ ਵੇਚੀ ਪਈ ਹੈ ਨਾ ਇੱਥੇ ਧਿਆਨ ਹੀ ਨਹੀਂ ਕਰਦੇ ਇਧਰ ਮਾਨਯੋਗ ਸਪੀਕਰ ਸਾਹਿਬ ਜੀ ਨੇ ਚੰਗੇ ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ ਬਲੈਕ ਸ਼ੀਪ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਕਈ ਸਾਲਾਂ ਤੋਂ ਬਾਅਦ ਦਹਾਕਿਆਂ ਤੋਂ ਬਾਅਦ ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ ਜਿਨੇ ਆਪਣਾ ਫੋਨ ਦਿੱਤਾ ਐਨਾ ਬੰਜਰ ਗੁਨਾਹ ਕਰ ਕੀਤਾ ਉਸ ਨੂੰ ਵੀ ਇਸ ਦੇ ਵਿੱਚ ਹੀ ਇਸੇ ਤੁਹਾਡੀ ਤਮਿਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ ਕੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਹੋ ਇੱਕ ਮਿੰਟ ਜੀ ਮਾਰਜੋਕ ਸਪੀਕਰ ਸਾਹਿਬ ਤੁਹਾਡੇ ਕੋਲੇ ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ ਤੁਸੀਂ ਕਿਸੇ ਵੀ ਅਫੀਸਰ ਤੋਂ ਕੋਈ ਵੀ ਰਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ ਬਲਾ ਸਕਦੇ ਹੋ ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਔਰ ਦੂਸਰਾ ਜਿਹੜਾ ਹੀਡਰ ਆਫ ਦੀ ਆਪੋਜੀਸ਼ਨ ਨੇ ਮਸਲਾ ਉਠਾਇਆਗਾ ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ ਵਿਚਾਰਤ ਹੀ ਨਾ ਸੋ ਮੈਟਰ ਸਬਜੁਡਾਈਸ ਹੈ ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ ਆਨਰੇਬਲ ਹਾਈ ਕੋਰਟ ਜਿਹੜੀ ਆ ਹਾਈ ਕੋਰਟ ਉੱਤੇ ਪਲੀਜ਼ ਹਾਈ ਕੋਰਟ ਦੇ ਅੰਦਰ ਮਾਮਲਾ ਹਾਈ ਆਨਰੇਬਲ ਪਲੀਜ਼ ਪਲੀਜ਼ ਹਾਈ ਕੋਰਟ ਜਿਹੜੀ ਆਨਰੇਬ ਹਾਈ ਕੋਰਟ ਮੈਂ ਮੈਂ ਤੇਰੀ ਕਰ ਦਿੱਤਾ ਮਾਰੋ ਜੀਮਾ ਸਾਹਿਬ ਅੱਜ ਨਹੀਂ ਲੈਣੀ ਹੈ ਉਹਨਾਂ ਨੇ ਕਿਉਂਕਿ ਮਾਮਲਾ ਮਾਮਲਾ ਇੰਡੀਆ ਮੈਂ ਤੇ ਰੂਲਿੰਗ ਦੇ ਦਿੰਦਾ ਡਾਟਡ ਪੰਜਾਬ ਉਹ ਸਟੇਟ ਦੇ ਅੰਦਰ ਮੈਂ ਤੇ ਰੂਲਿੰਗ ਦੇ ਦਿੰਦਾ ਰਾਜਸਥਾਨ ਵੀ ਆਉਂਦਾਗਾ ਪੋਸਟ ਸਟੇਟ ਚ ਰਾਜਸਥਾਨ ਵੀ ਆਉਂਦਾਗਾ ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਦੀਦਾ ਥੈਂਕ ਯੂ ਜੀ ਜਿਹੜੇ ਵੀ ਮਾਮਲੇ ਮਾਰ ਜੋ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ ਸਾਡੇ ਜਿਹੜੇ ਕਾਨੂੰਨ ਐ ਉਹ ਇਹ ਕਹਿੰਦੇ ਵੀ ਵਿਧਾਨ ਸਭਾ 'ਚ ਡਿਸਕਸ ਨਹੀਂ ਹੋਣਗੇ ਅੱਗੇ